ਆ ਬਾਈ ਕੋਲ ਦਸ ਨਗ ਖੜੇ ਆ ਤਾਜੇ ਸੂਏ ਤੇ ਗੱਭਣ ਮੱਝਾਂ। ਇੱਕ ਹਰਿਆਣੇ ਤੋਂ ਆਈ ਹੋਈ ਕੱਟੀ ਆ, ਕੱਦ ਕਾਠ ਵੇਖ ਕੇ ਤੁਹਾਡਾ ਵੀ ਦਿਲ ਆਜੂ। ਜੇ ਚੰਗੀਆਂ ਤਿਆਰ ਕਰਨੀਆਂ, ਦੁੱਧ ਖਾਤਰ ਘਰੇ ਰੱਖਣੀਆਂ, ਤਾਂ ਇਹ ਵੀਡੀਓ ਤੁਹਾਡੇ ਕੰਮ ਦੀ ਆ। ਬਾਈ ਕੋਲ ਇੱਕ ਤੋਂ ਵੱਧ ਕੇ ਇੱਕ ਪਸ਼ੂ ਆ। ਆਜੋ ਫਿਰ ਕੱਲੇ ਕੱਲੇ ਤੇ ਆਪਾਂ ਨਜ਼ਰ ਮਰਵਾਉਣੇ ਆ।
ਤੇ ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ, ਤਾਂ ਕਿ ਜਿਹੜੇ ਦੋਸਤ ਮਿੱਤਰ ਪਸ਼ੂ ਖਰੀਦਣ ਦੇ ਚਾਹਵਾਨ ਆ ਤਾਂ ਉਹ ਦੇਖ ਕੇ ਖਰੀਦ ਸਕਦੇ ਆ। ਜੇਕਰ ਇਹੋ ਜਿਹੀ ਵੀਡੀਓ ਬਣਵਾਉਣੀ ਹੁੰਦੀ ਹੈ ਤਾਂ ਆਪਣੇ ਨਾਲ ਮਿੱਤਰੋ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਆ। ਤੇ ਆਓ ਫਿਰ ਬਾਹਲਾ ਸਮਾਂ ਨਾ ਲਈਏ, ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਆ। ਤੇ ਲੈ ਵੀ ਤੋਰ ਕਰਾਂ ਪਹਿਲੇ ਨੰਬਰ ਵਾਲੀ, ਇੱਕ ਨੰਬਰ ਤੇ ਤੁਹਾਨੂੰ ਤੋਰ ਕੇ ਦਿਖਾਉਣੇ ਆ ਤੇ ਫਿਰ ਆਪਾਂ ਬਾਈ ਤੋਂ ਐਡਰੈਸ ਸਾਰਾ ਜਿਹੜਾ ਡਿਟੇਲ ਦੇ ਵਿੱਚ ਪੁੱਛਾਂਗੇ। ਇੱਕ ਵਾਰੀ ਤੁਸੀਂ ਝੋਟੀ ਤੁਰਦੀ ਚੈੱਕ ਕਰ ਲਓ, ਹੌਲੀ ਤੋਰੀ ਬਾਈ। ਤੇ ਗੱਭਣ ਆ ਗਈ, ਕਿੰਨਾ ਕੁ ਟਾਈਮ ਲੈਂਦੀ ਆ? ਲਿੱਸੀ ਜ਼ਰੂਰ ਆ, ਦੂਜਾ ਸੂਆ ਝੋਟੀ ਨੇ ਜਿਹੜਾ ਸੂਣਾ ਤੇ ਚੰਗੀ ਹੈਗੀ, ਮੰਨ ਲਓ ਥੋੜਾ ਜਿਹਾ ਜਿਵੇਂ ਆਪਾਂ ਕਹਿ ਦਈਏ ਨਾ ਲਿੱਸੀ ਰਹਿ ਗਈ, ਤੇ ਇਸ ਕਰਕੇ ਤਿਆਰੀ ਦੇ ਵਿੱਚ ਪੂਰੀ ਆ, ਕੁਛ ਕੁ ਟਾਈਮ ਬਾਕੀ ਆ। ਤੇ ਬਾਕੀ ਫਿਰ ਆਪਾਂ ਬਾਈ ਤੋਂ ਸਾਰੀ ਜਿਹੜੀ ਡਿਟੇਲ ਮੌਕੇ ਤੇ ਲੈ ਕੇ ਦਿੰਨੇ ਆ, ਕਿੰਨਾ ਕੁ ਦੁੱਧ ਪਾ ਦੂ, ਕੀ ਗੱਲਬਾਤ ਆ, ਕੀ ਰੇਟ ਆ। ਰੇਟ ਵੀਡੀਓ ਦੇ ਵਿੱਚ ਕਰਾਵਾਂ। ਕਈ ਵਾਰ ਭਰਾ ਕਹਿੰਦੇ ਆ ਵੀ ਦੇਖ ਕੇ ਵੀ ਰੇਟਾਂ ਤੋਂ ਵਾਂਝੇ ਰਹਿ ਜਾਂਦੇ ਆ, ਕਿਉਂਕਿ ਕਈ ਵਾਰ ਭਰਾ ਕਹਿੰਦਾ ਅਗਲਾ ਵੀ ਫੋਨ ਤੇ ਰੇਟ ਕਰਾਂਗੇ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ। ਬੰਨ ਦੇ ਬਾਈ ਉਰੇ ਜਾਈ। ਤੇ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਦਰਸ਼ਕਾਂ ਨੂੰ ਇੱਕ ਵਾਰੀ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ।
ਠੀਕ ਆ, ਤੇ ਬਾਈ ਨਾਮ ਦੱਸੋ ਆਪਣਾ।
ਤਰਸੇਮ ਸਿੰਘ ਬਾਈ।
ਠੀਕ ਆ ਤਰਸੇਮ ਬਾਈ, ਪਿੰਡ ਪੈਣੀ ਬਾਗਾ, ਜ਼ਿਲ੍ਹਾ ਮਾਨਸਾ ਨਾ?
ਪੈਣੀ ਵਾਗਾ ਬਾਈ, ਜ਼ਿਲ੍ਹਾ ਮਾਨਸਾ ਬਾਈ।
ਠੀਕ ਆ, ਇੱਕ ਵਾਰੀ ਨੰਬਰ ਵੀ ਬੋਲ ਦੇ ਤਰਸੇਮ।
ਸਤਾਨਵੇਂ ਸੱਤ ਸੌ ਨੱਬੇ ਇਕਾਨਵੇਂ ਦੋ ਸੌ ਛਿਆਨਵੇਂ।
ਠੀਕ ਆ ਤਰਸੇਮ ਜੀ, ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨੇ ਸੂਏ ਸੂਗੀ?
ਇਹ ਦੂਜੇ ਸੂਏ ਸੂਣੀ ਆ ਬਾਈ।
ਦੂਜੇ ਸੂਏ। ਠੀਕ ਆ, ਤੇ ਆਪਣਾ ਬਾਈ ਵਪਾਰ ਦਾ ਕੰਮ?
ਹਾਂ ਬਾਈ, ਵਪਾਰ ਦਾ।
ਕੰਮ ਵਪਾਰ ਦਾ ਸੌਂਕੀ ਹੈ ਹਨਾ?
ਹਾਂ ਬਾਈ, ਸ਼ੌਂਕ ਆ।
ਠੀਕ ਆ, ਸੌਂਕੀ ਕੰਮ ਆ ਬਾਈ ਦਾ ਵਪਾਰ ਦਾ। ਤੇ ਤਰਸੇਮ ਬਾਈ, ਦੂਜੇ ਸੂਏ ਝੋਟੀ ਨੇ ਜਿਹੜਾ ਸੂਣਾ, ਕਿੰਨੇ ਕੁ ਦਿਨ ਲੈਂਦੀ ਹੈਗੀ?
ਇਹ ਲੈ ਜੂ ਬਾਈ ਤਿੰਨ ਚਾਰ ਦਿਨ। ਇਹ
ਠੀਕ ਆ, ਤਿੰਨ ਚਾਰ ਦਿਨਾਂ ਦੀ ਹਜੇ ਦੋਸਤੋ ਕੱਚੀ ਆ। ਆਰਡਰ ਜਿਹੜਾ ਬਹੁਤ ਸੋਹਣਾ ਬਣਾਇਆ ਹੋਇਆ ਤੇ ਤਿੰਨ ਚਾਰ ਦਿਨਾਂ ਦੇ ਵਿੱਚ ਤਾਂ ਨੇ ਬਹੁਤ ਵਧੀਆ ਜਿਹੜਾ ਆਰਡਰ ਬਣਾਉਣਾ। ਤੇ ਤਰਸੇਮ ਬਾਈ, ਪਹਿਲੇ ਸੂਏ ਮਾਲਕਾਂ ਦੀ ਕੀ ਕੁਝ ਦੱਸਿਆ, ਕਿੰਨੀ ਕੁ ਰਿਪੋਰਟ ਸੀ ਦੁੱਧ ਦੀ?
ਇਹਨੇ ਤੇਰਾਂ ਕਿਲੋ ਦਿੱਤਾ ਪਹਿਲੇ ਸੂਏ ਬਾਈ।
ਤੇਰਾਂ ਕਿਲੋ।
ਹੂੰ
ਠੀਕ ਆ, ਤੇ ਐਤਕੀ ਕਿੰਨੀ ਕੁ ਉਮੀਦ ਲੱਗਦੀ ਆ?
ਐਤਕੀ ਸੋਲਾਂ ਸਤਾਰਾਂ ਲੀਟਰ।
ਠੀਕ ਆ, ਐਤਕੀ ਬਾਈ ਕਹਿੰਦਾ ਸੋਲਾਂ ਤੋਂ ਜਿਹੜਾ ਬਾਹਰ ਜਾਊਗੀ। ਤੇ ਤਰਸੇਮ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਦਾ?
ਰੇਟ ਇਹਦਾ ਇੱਕ ਚਾਲੀ ਕਰ ਦਿਆਂ ਬਾਈ।
ਇੱਕ ਚਾਲੀ ਮਾਨਤਾਨ।
ਹਾਂ ਕਰ ਦਾਂਗੇ ਵਿੱਚੋਂ।
ਠੀਕ ਆ, ਮਾਨਤਾਨ ਹੋ ਜੂ ਮਿੱਤਰੋ। ਰੇਟ ਬਾਈ ਇੱਕ ਚਾਲੀ ਕਰਦਾ, ਝੋਟੀ ਚੰਗੀ ਆ, ਥੋੜਾ ਜਿਹਾ ਲਿੱਸਾਪਣ ਜ਼ਰੂਰ ਆ, ਦੂਜੇ ਸੂਏ ਸੂਗੀ। ਤੇ ਜੇ ਕਈ ਵਾਰ ਕੋਈ ਵਹਿਮ ਕਰ ਜਾਂਦਾ ਵੀ ਅਸੀਂ ਮੰਨ ਲਾ ਸੂਈ ਲੈਣੀ ਆ ਤਾਂ ਠੀਕ ਆ, ਸੂਏ ਤੋਂ ਦੇ ਦਿਆਂਗੇ।
ਹਾਂ, ਸੂਏ ਤੋਂ ਦੇ ਦਾਂਗੇ। ਹਾਂ, ਸੂਏ ਤੋਂ ਦੇ ਦਾਂਗੇ।
ਝੋਟੀ ਬਾਈ ਕਹਿੰਦਾ ਸਵਾ ਕੇ ਵੀ ਦੇ ਦਿਆਂਗੇ, ਕਈ ਵਾਰ ਫਿੱਟ ਆਉਂਦੀ ਆ। ਲੈ ਤੋਰ ਬਾਈ ਦੂਜੇ ਨੰਬਰ ਤੇ ਤੋਰ ਕੇ
ਉਹ ਦੂਜੀ ਝੋਟੀ ਵੱਡੀ
ਦੂਜੇ ਨੰਬਰ ਤੇ ਤੋਰ ਕੇ ਦਿਖਾਉਣੇ ਤੁਹਾਨੂੰ, ਇਧਰੋਂ ਲੱਗ ਜਾ ਇੱਕ ਲਾਈਨ ਤੋਂ। ਤੇ ਇਹ ਵੀ ਗੱਭਣਾ ਬਾਈ?
ਨਾ, ਸੂਈ ਹੋਈ ਆ ਬਾਈ।
ਇਹ ਸੂਈ ਹੋਈ ਆ, ਬੱਚੇ ਬਾਈ ਨੇ ਇੱਕ ਸਾਈਡ ਤੇ ਬੰਨੇ ਹੋਏ ਨੇ ਤੇ ਬੱਚਾ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ।
ਆਹ ਤਾਜ਼ਾ ਬੱਚਾ।
ਠੀਕ ਆ,
ਇਧਰਲੇ ਪਾਸੇ ਆਏ ਬਈ, ਆ ਸਿੱਧਾ।
ਉਧਰ ਦੀ ਆ ਕੇ ਦਿਖਾ ਦੇ। ਤੇ ਤੋਰ ਤੋਰ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ, ਸਿੰਗਾਂ ਦੀ ਜ਼ਰੂਰ ਖੁੱਲੀ ਹੈ ਥੋੜੀ ਜੀ। ਝੋਟੀ ਕੱਦ ਕਾਠ ਕੰਨਿਓ ਥਣ ਲੇਵੇ ਦੀ ਬਿਲਕੁਲ ਸਾਫ਼। ਤੇ ਵੀਡੀਓ ਬਣਾਉਣ ਦਾ ਟਾਈਮ ਦੋਸਤੋ ਹੈਗਾ ਬਾਰਾਂ ਵੱਜ ਗਏ ਸਹੀ, ਦਸ ਕੁ ਮਿੰਟ ਹੋ ਗਏ। ਇੱਕ ਵਾਰੀ ਆ ਮੈਂ ਇੱਥੇ ਰੋਕ ਲਈ ਤੇ ਮੈਲੇ ਤੇ ਲੱਗੀ ਹੋਈ ਝੋਟੀ ਹਨਾ, ਤੇ ਇੱਕ ਵਾਰੀ ਟਾਈਮ ਵੀ ਨੋਟ ਕਰਾ ਦੇ।
ਹਾਂ ਬਈ ਹਾਂ।
ਬਾਰਾਂ ਵੱਜ ਕੇ ਨਾ ਦਸ ਮਿੰਟ ਹੋ ਗਏ ਤੇ ਆਪਾਂ ਬਾਈ ਜਨਵਰੀ ਨੂੰ ਜਿਹੜੀ ਆਪਾਂ ਵੀਡੀਓ ਇਹ ਕਵਰ ਕਰ ਰਹੇ ਹਾਂ। ਤੇ ਬਾਕੀ ਤੋਂ ਇਧਰ ਨੂੰ ਮੋੜ ਲਾ ਬਾਈ, ਮੈਲੇ ਤੇ ਲੱਗੀ ਹੋਈ ਹੈ ਝੋਟੀ। ਕਹਿ ਕਿ ਦਿਨਾਂ ਸੂਈ ਤਰਸੇਮ?
ਇਹਨੂੰ ਸੂਈ ਨੂੰ ਹੋ ਗਏ ਬਈ ਸੱਤ ਅੱਠ ਦਿਨ।
ਸੱਤ ਅੱਠ ਦਿਨ। ਤੇ ਦੁੱਧ ਇਸ ਟਾਈਮ ਕਿੰਨਾ ਕਾ?
ਹੂੰ। ਦੁੱਧ ਬਾਰਾਂ ਲੀਟਰ ਤਿਆਰ ਆ ਜਾਵਾਂ,
ਲੈ ਜਾ ਲੈ ਜਾ ਬੰਨ ਦੇ। ਬਾਰਾਂ ਲੀਟਰ ਤਿਆਰ ਆ, ਠੀਕ ਹੈ।
ਤਿਆਰ ਆ ਬਈ ਜਮਾਂ।
ਤੇ ਕੀ ਉਮੀਦ ਰਹੂ ਬਾਈ ਦੁੱਧ ਦੀ?
ਦੁੱਧ ਹੀ ਦੇਊ ਬਈ ਅਠਾਰਾਂ ਲੀਟਰ।
ਅਠਾਰਾਂ ਲੀਟਰ ਦੁੱਧ ਬਾਈ ਕਹਿੰਦਾ ਕੱਢੂਗੀ, ਬਾਰਾਂ ਲੀਟਰ ਹੁਣ ਜਿਹੜਾ ਤਿਆਰ ਆ। ਕੋਈ ਵੀ ਦੋ ਵਾਰੀ ਮੰਨ ਲਾ ਤਿੰਨ ਟਾਈਮ ਆ ਕੇ ਭਰਾ ਚੋ ਸਕਦਾ ਹਨਾ।
ਹਾਂ ਕੰਡੇ, ਹਾਂ ਕੰਡੇ ਤੇ ਜੋਕ ਕੇ ਦੇਵਾਂਗੇ ਬਈ।
ਤੇ ਠੀਕ ਆ, ਕੰਡੇ ਤੇ ਜੋਕ ਕੇ ਕੰਡਾ ਭਰਾ ਨਾਲ ਲੈ, ਬਾਈ ਕੋਲੇ ਵੀ ਹੈਗਾ, ਕਿਉਂਕਿ ਕਈ ਵਾਰ ਅਗਲਾ ਤਸੱਲੀ ਨਹੀਂ ਕਰਦਾ ਹੁੰਦਾ, ਤਾਂ ਭਰਾ ਕੰਡਾ ਨਾਲ ਲੈ ਕੇ ਆ ਜਾਓ, ਤਿੰਨ ਟਾਈਮ ਚਵਾਈ ਕਰਕੇ ਦੇਖ ਲਿਓ, ਬਾਰਾਂ ਲੀਟਰ ਹੋਇਆ ਤਾਂ ਲੈ ਜਾਓ, ਨਹੀਂ ਖੜੀ ਆ ਬਾਈ ਹਨਾ।
ਹਾਂ ਕੰਡਾ ਲਿਆ ਵੇ ਆਪਦਾ। ਹਾਂ ਬਈ।
ਤਰਸੇਮ ਰੇਟ ਬਾਈ ਕੀ ਕਰਤਾ ਇਹਦਾ?
ਰੇਟ ਇਹਦਾ ਇੱਕ ਸੱਤਰ ਬਈ।
ਇੱਕ ਲੱਖ ਤੇ ਸੱਤਰ ਹਜ਼ਾਰ। ਮਾਨਤਾਨ ਹੋ ਜੂ?
ਹਾਂ ਹੋ ਜੂਗਾ ਬਈ।
ਮਾਨਤਾਨ ਹੋ ਜੂਗਾ। ਇੱਕ ਲੱਖ ਤੇ ਸੱਤਰ ਹਜ਼ਾਰ ਜਿਹੜਾ ਰੇਟ ਬਾਈ ਕਰਦਾ। ਤੇ ਤੋਰ ਬਾਈ ਕਰਾ ਤੀਜੇ ਨੰਬਰ ਵਾਲੀ।
ਹਾਂ ਝੋਟੀ।
ਤੀਜੇ ਨੰਬਰ ਵਾਲੀ ਝੋਟੀ ਸ਼ਕੀਨ ਆ, ਤੁਸੀਂ ਚੈੱਕ ਕਰ ਲਓ ਤੁਰਦੀ, ਪਿੱਠ ਪੁੜੇ ਦੀ ਬਣਾਵਟ ਜਿਹੜੀ ਬਹੁਤ ਸੋਹਣੀ ਆ। ਤੇ ਝੋਟੀ ਮੰਨ ਲਾ ਗੱਲ ਕਰ ਲਈ ਤੇ ਜੈਡ ਬਲੈਕ ਹੈ, ਕੁੰਡੀ ਸ਼ਕੀਨ ਝੋਟੀ ਹੈ ਜਿਵੇਂ ਆਪਾਂ ਕਹਿ ਦਈਏ ਨਾ, ਫੇਸ ਕੁਆਲਿਟੀ ਵਧੀਆ। ਤੇ ਇਹ ਗੱਭਣਾ ਬਾਈ ਤਰਸੇਮ?
ਹਾਂ ਗੱਭਣਾ ਬਈ, ਇਹ ਲੈ ਜੂ ਸਤਾਰਾਂ ਦਾ ਲੈ ਜੂ ਜੀ।
ਇਹ ਗੱਭਣਾ ਹਜੇ ਮੰਨ ਕੇ ਚੱਲੋ ਵੀ ਸਤਾਰਾਂ ਦਿਨਾਂ ਦੀ ਕੱਚੀ ਆ ਬਾਈ ਕਹਿੰਦਾ, ਪੂਰੀ ਜੈਡ ਬਲੈਕ ਹੈ, ਜਿਵੇਂ ਆਪਾਂ ਕਹਿ ਦਈਏ ਬਰੀਡ ਦੀ ਚੰਗੀ ਝੋਟੀ ਹੈਗੀ ਹਨਾ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ। ਮੋੜ ਦਾ ਬਾਈ ਆਰਡਰ ਜਿਹੜਾ ਹਜੇ ਖੋਲਦੀ ਆਉਂਦੀ ਹੈ, ਥਣਾ ਸਪੇਸ ਹੈ ਜਿਹੜੀ ਸੋਹਣੀ ਆ। ਤੇ ਕੱਦ ਕਾਠ ਕੰਨੀ ਝੋਟੀ ਮੰਨ ਲਾ ਸਾਰੀਆਂ ਮੱਝਾਂ ਤੋਂ ਉੱਪਰ ਆ ਗਈ, ਜੇ ਤੁਸੀਂ ਆਪਾਂ ਅੰਦਾਜ਼ਾ ਲਾਈਏ ਨਾ, ਚੰਗੀ ਝੋਟੀ ਹੈ, ਚੰਗੇ ਕੱਦ ਵਾਲੀ, ਕੱਦ ਵਜਨ ਵਾਲੀ। ਤੇ ਬੰਨ ਦੇ ਬਾਈ ਤਰਸੇਮ, ਮੰਨ ਲਾ ਪਹਿਲੇ ਸੂਏ ਸੂ ਬਾਈ?
ਹਾਂ ਪਹਿਲੇ ਸੂਈ।
ਠੀਕ ਆ। ਤੇ ਦੁੱਧ ਦੀ ਬੱਲਾਂ ਬਾਈ ਕੀ ਉਮੀਦ ਰਹੂ ਤਰਸੇਮ?
ਦੁੱਧ ਦੇਊ ਬਈ ਪੰਦਰਾਂ ਕਿਲੋ।
ਪੰਦਰਾਂ ਕਿਲੋ। ਤੇ ਜਿਵੇਂ ਅੰਗਾਂ ਪਰਾਂ ਦੀ ਖੁੱਲੀ ਹੈ ਨਾ, ਠੀਕ ਆ।
ਹਾਂ ਹਾਂ ਵੱਡੀ ਬਹੁਤ ਆ ਬਈ।
ਤੇ ਤਰਸੇਮ ਮੰਨ ਲਾ ਐਂ ਤਾਂ ਨਹੀਂ ਬਾਈ ਬਰੀਡ ਬਰੂਡ ਦਾ ਕੋਈ ਪਤਾ ਮੰਨ ਲਾ?
ਅੰਬ ਵੀ ਹਰਿਆਣੇ ਦੀ ਕੱਟੀ ਆ ਬਈ, ਹਰਿਆਣੇ ਤੋਂ ਲਿਆਂਦੀ ਆ।
ਹਰਿਆਣੇ ਦੀ ਕੱਟੀ ਆ, ਹਾਂ ਚੰਗੀ ਲੱਗਦੀ ਹੈ ਨਾ, ਪੂਰੀ ਜੈਡ ਬਲੈਕ ਆ।
ਹਾਂ
ਤੇ ਤਰਸੇਮ ਮੁੱਲ ਬਾਈ ਦਾ ਕੀ ਕਰਤਾ?
ਮੁੱਲ ਇਹਦਾ ਸਾਢੇ ਤਿੰਨ ਕਰਦੇ ਬਈ।
ਸਾਢੇ ਤਿੰਨ, ਮਾਨਤਾਨ ਹੋ ਜੂ?
ਹਾਂ ਹੋ ਜੂਗਾ ਬਈ।
ਠੀਕ ਆ। ਹਜੇ ਮਿੱਤਰੋ ਸਤਾਰਾਂ ਦਿਨਾਂ ਦੀ ਕੱਚੀ ਆ, ਕਿਉਂਕਿ ਸਤਾਰਾਂ ਦਿਨਾਂ ਦੇ ਵਿੱਚ ਜਿਹੜਾ ਆਰਡਰ ਇਹਨੇ ਬਹੁਤ ਬਣਾਉਣਾ। ਤੇ ਬਾਈ ਪੰਦਰਾਂ ਕਿਲੋ ਦੀ ਓਟ ਦਿੰਦਾ ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਦੇਊ ਦੇਊ ਬਾਈ ਹਨਾ।
ਹਾਂ ਦੇਊਗੀ ਬਈ।
ਤੇ ਕਈ ਵਾਰ ਕੋਈ ਭਰਾ ਮੰਨ ਲਾ ਸੌਦਾ ਕਰਕੇ ਸਵਾ ਕੇ ਵੀ ਲਿਜਾ ਸਕਦਾ ਸਾਈ ਬਿਆਨਾ ਕਰਕੇ। ਤੇ ਬਾਕੀ ਸਾਢੇ ਤਿੰਨ ਡਿਮਾਂਡ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਬਾਈ ਤਰਸੇਮ ਨਾਲ ਤੁਸੀਂ ਸੰਪਰਕ ਕਰ ਲਿਓ। ਤੇ ਧੋਰ ਬਾਈ ਚੌਥੇ ਨੰਬਰ ਤੇ ਕਰਾ ਬੂਰੀ, ਇੱਕ ਵਾਰੀ ਝੋਟੀ ਚੈੱਕ ਕਰ ਲਓ।
ਬੂਰੀ ਤੋਰ ਦਿਓ।
ਕਈ ਵਾਰ ਭਰਾ ਕਹਿੰਦੇ ਅਸੀਂ ਬੂਰੀ ਲੈਣੀ ਆ, ਤਾਂ ਬੂਰੀ ਵੀ ਆਪਾਂ ਦਿਖਾਉਣੇ ਆ। ਥਣ ਲੇਵਾ ਬਿਲਕੁਲ ਸਾਫ਼ ਆ, ਸਪੇਸ ਤੇ ਨੇ ਥਣ, ਤੇ ਥੋੜਾ ਜਿਵੇਂ ਫਿੱਕੀ ਜ਼ਰੂਰ ਹਨਾ ਬਾਈ ਤਰਸੇਮ।
ਹਾਂ ਬਈ।
ਤੇ ਬਾਕੀ ਤਾਜੀ ਸੂਈ ਹੋਈ ਆ, ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਤਰਸੇਮ ਮਤਲਬ ਕਹਿ ਕਿ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਦਸ ਦਿਨ ਬਈ।
ਦਸ ਦਿਨ।
ਠੀਕ ਆ। ਤੇ ਦੁੱਧ ਬਾਈ ਇਸ ਟਾਈਮ ਹੁਣ ਪੂਰਾ?
ਹਾਂ, ਦਸ ਦਸ ਲੀਟਰ ਆ ਬਾਈ, ਪੂਰਾ ਦਸ ਲੀਟਰ।
ਠੀਕ ਹੈ, ਦਸ ਲੀਟਰ ਦੁੱਧ ਦੋਸਤੋ ਤਿਆਰ ਆ ਪੂਰਾ। ਬੰਨ ਦੇ ਬਾਈ, ਬੰਨ ਦੇ। ਤੇ ਬਾਕੀ ਤੁਸੀਂ ਤਸੱਲੀ ਤੁਸੀਂ ਕਰਨੀ ਆ, ਸਾਡਾ ਕੰਮ ਆ ਵੀਡੀਓ ਕਵਰ ਕਰਨ ਦਾ, ਤੇ ਬਾਕੀ ਆਪਾਂ ਕਵਰ ਵੀ ਚੰਗੇ ਬੰਦੇ ਦੀ ਕਰਦੇ, ਕਿਉਂਕਿ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕੋਈ ਠੱਗੀ ਠੋਰੀ ਵਾਲਾ ਕੰਮ ਨਾ ਹੋਵੇ। ਦੁੱਧ ਤੁਸੀਂ ਮਿਲਣਾ ਕੰਡਾ ਲਿਆ ਕੇ, ਠੀਕ ਆ। ਬਾਕੀ ਰੇਟ ਦੇ ਵਿੱਚ ਜਿਹੜਾ ਮਾਨਤਾਨ ਜ਼ਰੂਰ ਹੋ ਜੂ। ਤੇ ਇਹਦਾ ਰੇਟ ਬਾਈ ਕੀ ਕਰਤਾ ਤੁਸੀਂ?
ਇਹਦਾ ਇੱਕ ਚਾਲੀ ਕਰਨਾ ਹੁਣ।
ਇੱਕ ਲੱਖ ਚਾਲੀ ਹਜ਼ਾਰ ਮਾਨਤਾਨ ਹੋ ਜੂ ਹਨਾ?
ਚਾਲੀ ਹਜ਼ਾਰ ਹੋ ਜੂਗਾ ਬਾਈ।
ਠੀਕ ਆ, ਮੌਕੇ ਤੇ ਮਾਨਤਾਨ ਹੋ ਜੂ ਮਿੱਤਰੋ, ਇੱਕ ਚਾਲੀ ਆ। ਤੇ ਤੋਰ ਬਾਈ ਗਹਾਲੀ। ਪੰਜਵੇਂ ਨੰਬਰ ਤੇ ਇੱਕ ਆਪਾਂ ਹੋਰ ਤੁਹਾਨੂੰ ਦਿਖਾ ਦਿਖਾਉਣੇ ਆ ਝੋਟੀ ਜਿਹੜੀ ਚੰਗੀ, ਉਹ ਵੀ ਪੱਠ ਪੁੜੇ ਦੀ ਬਣਤਰ ਜਿਹੜੀ ਵਧੀਆ। ਤੇ ਲੇਵਾ ਬਾਈ ਟਾਇਟ ਜਾ ਕਿਵੇਂ ਸੂਈ ਹੋਈ ਆ ਇਹ?
ਹਾਂ, ਸੂਈ ਹੋਈ ਆ।
ਇਹ ਤਾਜੀ ਸੂਈ ਹੋਈ ਆ, ਲੇਵਾ ਟਾਇਟ ਆ। ਤੇ ਬਾਕੀ ਤੁਰਦੀ ਤੁਸੀਂ ਦੇਖ ਲਓ ਹਨਾ। ਤੇ ਦੁੱਧ ਬਾਈ ਕਿੰਨਾ ਕੁ ਤਿਆਰ ਆ ਇਹਦਾ?
ਗਿਆਰਾਂ ਲੀਟਰ ਬਾਈ।
ਪੂਰਾ ਗਿਆਰਾਂ ਲੀਟਰ ਬਾਈ ਕਹਿੰਦਾ ਹੁਣ ਇਸ ਟਾਈਮ ਤਿਆਰ ਆ।
ਹਾਂ,
ਕਹਿ ਦੇਣਾ ਸੂਈ ਆ?
ਇਹਨੂੰ ਹੋ ਗਿਆ ਬਾਈ ਸੂਈ ਨੂੰ ਪੰਦਰਾਂ ਦਿਨ।
ਪੰਦਰਾਂ ਦਿਨ ਸੂਈ ਆ, ਗਿਆਰਾਂ ਲੀਟਰ ਦੁੱਧ ਤਿਆਰ ਆ। ਤੇ ਬਣਤਰ ਜਿਹੜੀ ਵਧੀਆ, ਥਣਾ ਥੁਣਾ ਦੀ ਸਪੇਸ ਵਧੀਆ ਹਨਾ। ਤੇ ਦੁੱਧ ਬਾਈ ਕਿੰਨਾ ਕੁ ਦੇਊਗੀ ਹੋਰ? ਬੰਨ ਦੇ ਬਾਈ।
ਦੁੱਧ ਬਾਰਾਂ ਤੇਰਾਂ ਕੱਢ ਦੂ ਬਾਈ।
ਠੀਕ ਹੈ, ਬਾਰਾਂ ਤੇਰਾਂ ਕੱਢੂਗੀ।
ਹਾਂ,
ਠੀਕ ਹੈ, ਤੇ ਇਹਦਾ ਬਾਈ ਕੀ ਰੇਟ ਕਰਤਾ?
ਇਹਦਾ ਜਿਹੜਾ ਇੱਕ ਦਸ ਬਾਈ।
ਇੱਕ ਲੱਖ ਤੇ ਦਸ ਹਜ਼ਾਰ ਮਾਨਤਾਨ ਹੋ ਜੂ ਹਨਾ?
ਹਾਂਜੀ, ਹਾਂ, ਹੋ ਜੂਗਾ ਬਾਈ।
ਠੀਕ ਹੈ, ਇਹ ਮਿੱਤਰੋ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਮਾਨਤਾਨ ਜ਼ਰੂਰ ਹੋ ਜੂਗਾ। ਬਾਕੀ ਤਰਸੇਮ ਨਾਲ ਤੁਸੀਂ ਸੰਪਰਕ ਕਰ ਲਿਓ, ਕਿਉਂ ਇਹ ਵੀ ਝੋਟੀ ਜਿਹੜੀ ਚੰਗੀ ਆ, ਟਾਇਟ ਜੇ ਲੇਵੇ ਦੀ ਆ। ਦੁੱਧ ਬਾਈ ਕਹਿੰਦਾ ਮਿਣ ਕੇ ਲੈ ਜਾਓ, ਕੋਈ ਚੱਕਰ ਨਹੀਂ, ਜਿੰਨਾ ਕਹਿਤਾ ਉਦੋਂ ਭੋਰਾ ਵੱਧ ਹੋਊਗਾ, ਘੱਟ ਨਹੀਂ ਹੁੰਦਾ। ਤੇ ਨਾਲ ਇੱਕ ਆਪਾਂ ਹੋਰ ਝੋਟੀ ਦਿਖਾਉਣੇ ਆ ਛੇਵੇਂ ਨੰਬਰ ਤੇ ਹਨਾ, ਇਹ ਵੀ ਤੋਰ ਦੇ, ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ।
ਹਾਂ
ਤੇ ਇਹ ਬਾਈ ਸੂਈ ਹੋਈ ਆ?
ਹਾਂ, ਸੂਈ ਹੋਈ ਆ ਬਾਈ।
ਕਿੰਨੇ ਕੁ ਦਿਨ ਹੋ ਗਏ?
ਇਹਨੂੰ ਹੋ ਗਿਆ ਮਹੀਨਾ ਸੂਈ ਨੂੰ ਬਾਈ।
ਇੱਕ ਮਹੀਨਾ।
ਹਾਂ, ਇੱਕ ਮਹੀਨੇ ਸੂਈ ਆ ਬਾਈ।
ਠੀਕ ਆ, ਦੁੱਧ ਬਾਈ ਕਿੰਨਾ ਫਿਲਹਾਲ?
ਬਾਰਾਂ ਕਿੱਲੋ ਤਿਆਰ ਆ ਬਾਈ, ਜਮਾ ਕੰਡੇ ਵਾਲਾ।
ਪੂਰਾ? ਲੈ ਮਿੱਤਰੋ, ਬਾਰਾਂ ਕਿੱਲੋ ਜਿਹੜੇ ਇਸ ਝੋਟੀ ਥੱਲੇ ਦੁੱਧ ਤਿਆਰ ਆ। ਆਰਡਰ ਦੇ ਉੱਪਰ ਨਾੜਾਂ ਵੀ ਦਿਸਦੀਆਂ ਨੇ, ਆਰਡਰ ਥੋੜਾ ਟਾਈਟ ਜਿਹਾ ਲੱਗਦਾ ਬਾਈ ਹਨਾ?
ਹਾਂ, ਵਧੀਆ ਬਣ ਜਾਂਦੀ ਆ ਡੰਗ ਤੇ ਬਾਈ ਹੁਣ ਸੁਨੇਹਾ
ਠੀਕ ਹੈ, ਹਾਂ ਹੁਣ ਟਾਈਮ ਨਾ ਉਹ ਪਾਸਾ ਨਾ ਉਹ ਪਾਸਾ ਹਨਾ।
ਨਾ ਹੋਊਗਾ। ਹਾਂ
ਠੀਕ ਹੈ, ਬਾਰਾਂ ਕੁ ਵਜੇ ਮਿੱਤਰੋ। ਤੇ ਬਾਕੀ ਬਾਈ ਕਹਿੰਦਾ ਸ਼ਾਮ ਨੂੰ ਜਿਹੜਾ ਵਧੀਆ ਤਿਆਰ ਹੋ ਕੇ ਆਉਂਦੀਆਂ ਝੋਟੀਆਂ। ਕਈ ਵਾਰ ਵਿੱਚ ਬੰਨ ਦੇ ਬਾਈ, ਬੰਨ ਦੇ। ਕਈ ਵਾਰ ਨਾ ਭਰਾ ਜਿਵੇਂ ਏਖੜ ਲਾ ਦਿੰਦੇ ਹਨਾ ਵੀਡੀਓ ਬਣਾਉਣ ਤੋਂ ਪਹਿਲਾਂ, ਪਰ ਉਹ ਕੰਮ ਨਹੀਂ ਹੈਗਾ ਬਾਈ ਦਾ।
ਹਾਂ ਹਾਂ ਬਾਈ, ਹਾਂ ਬਾਈ,
ਜਿਵੇਂ ਤੁਹਾਡੇ ਸਾਫ ਸੁਥਰਾ ਡੰਗਰ ਤੁਹਾਡੇ ਸਾਹਮਣੇ ਆ, ਜੱਜਮੈਂਟ ਤੁਸੀਂ ਕਰਨੀ ਆ। ਤੇ ਜਿਵੇਂ ਬਾਕੀ ਬਾਈ ਨੇ ਕਹਿਤਾ ਉਹਨਾਂ ਦੁੱਧ ਹੋਊ ਹੋਊ ਬਾਰਾਂ ਕਿੱਲੋ ਬਾਈ, ਬਾਰਾਂ ਕਿੱਲੋ ਤਿਆਰ ਆ।
ਹਾਂ, ਬਾਰਾਂ ਕਿੱਲੋ ਬਾਈ।
ਕਹਿ ਦੇਣਾ ਸੂਈ ਆ?
ਇਹਨੂੰ ਮਹੀਨਾ ਹੋ ਗਿਆ ਬਾਈ ਸੂਈ, ਦੂਜੇ ਸੂਏ ਸੂਈ ਆ।
ਮਹੀਨਾ ਹੋ ਗਿਆ। ਕਿਵੇਂ ਸੂਈ ਆ ਮੰਨ ਲਾ? ਦੂਜੇ ਸੂਏ। ਤੇ ਬਾਕੀ ਵਧੂ ਕੁਛ ਕੇ ਨਹੀਂ ਦੂ ਹੋਰ?
ਆ ਬਾਜੂ ਬਾਈ, ਸਾਡੇ ਤਾਂ ਹੁਣ ਡੰਗਰ ਵਾਲੇ ਨੇ, ਜਦੋਂ ਇਕੱਲੀ ਸੇਵਾ 'ਚ ਜਾਊ ਹੋਰ ਬਾਜੂ ਹੁਣ।
ਡੰਗਰ ਵਾਲੇ ਹਨਾ ਆਉਂਦੇ ਜਾਂਦੇ ਰਹਿੰਦੇ, ਸਮਝ ਗਿਆ। ਤੇ ਇਹਦਾ ਕੀ ਰੇਟ ਕਰਤਾ ਬਾਈ?
ਇਹਦਾ ਆਪਾਂ ਇੱਕ ਦਸ ਬਾਈ।
ਇੱਕ ਲੱਖ ਦਸ ਹਜ਼ਾਰ ਮਾਨਤਾਨ ਹੋ ਜੂ ਹਨਾ?
ਮਾਂ ਮਾਂ ਤਾਂ ਹੋ ਜੂ ਬਾਈ।
ਮਾਨਤਾਨ ਹੋ ਜੂ, ਇੱਕ ਲੱਖ ਦੇ ਦਸ ਹਜ਼ਾਰ ਰੇਟ ਆ। ਝੋਟੀ ਚੰਗੀ ਆ, ਬਾਰਾਂ ਕਿੱਲੋ ਦੁੱਧ ਹੁਣ ਇਸ ਟਾਈਮ ਹਾਜ਼ਰਾ। ਜੇ ਕਿਸੇ ਭਰਾ ਨੇ ਮਿਲਣਾ ਕੰਡਾ ਲਿਆ ਕੇ ਮਿਣ ਸਕਦਾ, ਤੋਲਾ ਵੱਧ ਹੀ ਹੋਊ ਨਾ ਬਾਈ?
ਹਾਂ ਬਾਈ।
ਤੋਲਾ ਵੱਧ ਹੋਊ, ਘਟਦਾ ਨਹੀਂ। ਠੀਕ ਆ, ਜੇ ਮੰਨ ਲਓ ਘਟ ਗਿਆ ਤਾਂ ਬਾਈ ਦੀ ਖੜੀ ਆ, ਤਾਂ ਉਸ ਗੱਲ ਤੇ ਵੀ ਆਪਾਂ ਬਾਈ ਕਹਿੰਦਾ ਵੀ ਦੇਣਦਾਰ ਆ ਗੱਲ। ਤੇ ਲਾਸਟ ਤੇ ਆਪਾਂ ਹੋਰ ਤਾਂ ਨਹੀਂ ਹੈਗੀ ਕਿਸੇ ਕੀ?
ਹਾਂ, ਉਹ ਆ ਗਈ ਆ ਬਾਈ ਨੀਲੀ ਰਾਵੀ।
ਠੀਕ ਆ, ਸੱਤ ਨੰਬਰ, ਸੱਤ ਨੰਬਰ ਤੇ ਨੀਲੀ ਰਾਵੀ ਤੋਰ ਕੇ ਦਿਖਾਉਣੇ ਤੁਹਾਨੂੰ। ਤੇ ਇੱਕ ਸਿੰਗ ਦਾ ਥੋੜਾ ਜਿਹਾ ਪੋਲੀ ਜ਼ਰੂਰ ਉਤਰੀ ਹੋਈ ਹੈ ਨਾ ਬਾਈ?
ਹਾਂ ਹਾਂ, ਲਈ।
ਪੋਲੀ ਜ਼ਰੂਰ ਉਤਰੀ ਹੋਈ ਆ, ਪਰ ਮੱਝ ਜਿਹੜੀ ਚੰਗੇ ਦੁੱਧ ਵਾਲੀ ਆ। ਥਣਾਂ ਦਾ ਸਪੇਸ ਜਿਹੜਾ ਬਹੁਤ ਸੋਹਣਾ, ਨੀਲੀ ਰਾਵੀ ਆ ਤੇ ਅਡਰ ਵੀ ਮੰਨ ਲਓ ਸਪੇਸਿੰਗ ਜਿਹੜੀ ਬਹੁਤ ਸੋਹਣੀ ਆ ਤੇ ਨਾੜਾਂ ਨੂੜਾਂ ਹਨਾ। ਤੇ ਇਧਰੋਂ ਨੇੜੋਂ ਕਰਕੇ ਦਿਖਾ ਦੇ ਬਾਈ ਅਡਰ। ਤੇ ਬਾਕੀ ਜਿਹੜਾ ਜਿਵੇਂ ਆਪਾਂ ਕਹਿ ਦਈਏ ਹਨਾ, ਥਣ ਬਹੁਤ ਸੋਹਣਾ ਲੱਗਿਆ ਹੋਇਆ ਤੇ ਭਾਂਡਾ ਵੀ ਚੰਗਾ ਲੱਗਿਆ। ਤੇ ਬਾਈ ਤਰਸੇਮ, ਇਹ ਕਿੰਨਵੇਂ ਸੂਏ ਹੈਗੀ?
ਇਹ ਹੈਗੀ ਆ ਬਾਈ ਤੀਜੀ ਸੂਈ ਸੂਈ।
ਤੀਜੇ ਸੂਏ। ਤੇ ਦੁੱਧ ਬਾਈ ਹੁਣ ਇਸ ਟਾਈਮ ਪੂਰਾ?
ਦੁੱਧ ਪੰਦਰਾਂ ਕਿਲੋ ਤਿਆਰ ਆ ਬਾਈ, ਜਮਾ ਕੰਡੇ ਵਾਲਾ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਬਾਈ ਪੰਦਰਾਂ ਦਿਨ।
ਠੀਕ ਹੈ, ਪੰਦਰਾਂ ਨੇ ਸੂਈ ਆ, ਪੰਦਰਾਂ ਕਿਲੋ ਬਾਈ ਕਹਿੰਦਾ ਦੁੱਧ ਹਾਜ਼ਰ ਆ। ਜੇ ਕਿਸੇ ਭਰਾ ਨੇ ਮਿਲਣਾ ਤਾਂ ਤਿੰਨ ਟਾਈਮ ਚਬਾਈ ਕਰਕੇ ਲੈ ਜੇ। ਕੋਈ ਵੀ ਬਾਹਰੋਂ ਵੀਡੀਓ ਦੇਖਦਾ, ਜੇ ਕਈ ਵਾਰ ਕੋਈ ਮੰਨ ਲਾ ਦੂਰ ਨੇੜੋਂ ਆ ਜਾਂਦਾ ਬਾਈ, ਅਮਰੇਲੀ ਮਰੂਲੀ ਤੋਂ, ਆਪਣੇ ਕੋਲੇ ਰਹਿਣ ਦਾ ਹੈਗਾ ਸਾਧਨ?
ਹੂੰ ਹਾਂ, ਹੈਗਾ ਬਾਈ।
ਠੀਕ ਆ, ਪ੍ਰਬੰਧ ਰਹਿਣ ਦਾ ਕੋਈ ਦਿੱਕਤ ਨਹੀਂ।
ਹਾਂ ਸਾ ਕੋਈ ਦਿੱਕਤ ਨਹੀਂ ਕਿਸੇ ਚੀਜ਼ ਦੀ।
ਜੇ ਮੰਨ ਲਾ ਦਸ ਮੱਝਾਂ ਖਰੀਦਣੀਆਂ ਤਾਂ ਬੰਦੇ ਨੇ ਆ ਕੇ ਖਰੀਦ ਲਏ।
ਹਾਂ ਬਾਈ, ਮਿਲ ਜਾਣਗੇ।
ਠੀਕ ਆ, ਉਹਨੂੰ ਆਪਾਂ ਗੱਡੀ ਭਰ ਕੇ ਦੇ ਦਿਆਂਗੇ।
ਹਾਂ, ਦੇ ਦਾਂਗੇ ਬਾਈ।
ਠੀਕ ਆ, ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਜੇ ਕਿਸੇ ਭਰਾ ਨੇ ਬਾਹਰੋਂ ਆ ਕੇ ਰਹਿਣਾ, ਤਿੰਨ ਟਾਈਮ ਚਵਾਈ ਕਰਕੇ ਦੇਖਣੀ ਆ, ਉਹ ਵੀ ਪ੍ਰਬੰਧ ਹੈਗਾ। ਕੋਈ ਕਿਸੇ ਵੀ ਗੱਲ ਦਾ ਕੋਈ ਵਹਿਮ ਨਾ ਮੰਨਿਓ। ਤੇ ਇਹਦਾ ਬਾਈ ਰੇਟ ਤਰਸੇਮ ਕੀ ਕਰਤਾ?
ਇਹਦਾ ਇੱਕ ਸੱਠ ਬਾਈ।
ਇੱਕ ਲੱਖ ਸੱਠ ਹਜ਼ਾਰ, ਮਾਨਦਾਨ ਹੋ ਜੂ ਹਨਾ?
ਹਾਂਜੀ। ਹਾਂ, ਮਾਨ ਤਾਨ ਹੋ ਜੂ।
ਪੰਦਰਾਂ ਕਿਲੋ ਦੁੱਧ ਤਿਆਰ ਆ ਤੇ ਦੁੱਧ ਬਾਈ ਹੋਰ ਵਧੂ ਕੁਛ ਮਾੜਾ ਮੋਟਾ?
ਹਾਂ, ਵਧੂ ਬਾਈ।
ਠੀਕ ਆ, ਪੰਦਰਾਂ ਨੇ ਸੂਈ ਆ, ਕਿਉਂਕਿ ਹਜੇ ਮੈਲੇ ਤੇ ਚੱਲੀ ਨਹੀਂ ਹੋਣੀ ਕਿ ਚੱਲ ਪਈ?
ਹਾਂ, ਮਲੇ ਤੇ ਚੱਲੀ ਨਹੀਂ ਬਾਈ ਇਹ।
ਚੱਲੀ ਨਹੀਂ। ਦੋ ਕਿਲੋ ਹੋਰ ਦੁੱਧ ਜਿਹੜਾ ਉਮੀਦ ਹੈਗੀ ਆ, ਪੰਦਰਾਂ ਕਿਲੋ ਹੁਣ ਇਸ ਟਾਈਮ ਅਠਾਰਾਂ ਉੱਨੀ ਬਾਈ ਕਹਿੰਦਾ ਉਮੀਦ ਹੈਗੀ ਆ, ਪੰਦਰਾਂ ਕਿਲੋ ਹੁਣ ਹਾਜ਼ਰ ਆ।
ਅਠਾਰਾਂ ਉੱਨੀ ਲੀਟਰ ਦੁੱਧ ਦੇ ਦੂ ਇਹ।
ਠੀਕ ਆ, ਤਸੱਲੀ ਤੁਸੀਂ ਕਰਨੀ ਆ, ਕੰਡਾ ਲਿਆਓ, ਦੋ ਤਿੰਨ ਟਾਈਮ ਮਿਣ ਕੇ ਲੈ ਜਾਓ। ਠੀਕ ਆ, ਤੇ ਜੇ ਕਿਸੇ ਭਰਾ ਨੇ ਬਾਹਰੋਂ ਆਉਣਾ ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੇ ਬਾਕੀ ਬਾਈ ਹੋਰ ਹੈਗੀ ਕੋਈ ਦਿਖਾਉਣ ਕਨੇ?
ਨਾ, ਹੋਰ ਨਹੀਂ ਬਸ ਇੰਨੇ ਅੱਜ ਇੰਨੇ ਨਾਲ।
ਠੀਕ ਆ, ਇੰਨੇ ਨਗ ਨੇ, ਬਾਕੀ ਆਉਂਦੇ ਜਾਂਦੇ ਰਹਿੰਦੇ ਆ। ਵਪਾਰ ਦਾ ਕੰਮ ਆ ਬਾਈ ਦਾ, ਸਾਫ ਸੁਥਰਾ ਕੰਮ ਆ। ਜਦੋਂ ਵੀ ਆ ਕੇ ਤੁਸੀਂ ਮੱਝ ਖਰੀਦਣੀ ਆ, ਤਿੰਨ ਟਾਈਮ ਚੋ ਕੇ ਦੇਖੋ, ਫੇਰ ਖਰੀਦਿਓ। ਤੇ ਰੇਟਾਂ ਦੇ ਵਿੱਚ ਬਾਈ ਮਾਨਤਾਨ ਜ਼ਰੂਰ ਹੋ ਜੂ ਹਨਾ?
ਹਾਂ, ਹੋ ਜੂਗਾ, ਹੋ ਜੂਗਾ।
ਇੱਕ ਵਾਰੀ ਐਡਰੈਸ ਹੋਰ ਬੋਲ ਦੇ, ਪਿੰਡ ਆਪਣਾ?
ਪਿੰਡ ਭੈਣੀ ਬਾਗਾ ਬਾਈ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ, ਨੰਬਰ ਹੋਰ ਬੋਲ।
ਸਤਾਨਵੇਂ ਸੱਤ ਸੌ ਨੱਬੇ ਇਕਾਨਵੇਂ ਦੋ ਛਿਆਨਵੇਂ।
ਇਸ ਨੰਬਰ ਤੇ ਸੰਪਰਕ ਕਰ ਲਓ ਮਿੱਤਰੋ। ਆਉਣ ਤੋਂ ਪਹਿਲਾਂ ਜਿੰਨੀਆਂ ਮੱਝਾਂ ਲੈਣੀਆਂ ਦਸ ਪੰਜ ਤੁਹਾਨੂੰ ਹਾਜ਼ਰ ਮਿਲਣਗੀਆਂ ਮਿਲਣਗੀਆਂ। ਧੰਨਵਾਦ ਮਿੱਤਰੋ। ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਨਾਲ।